ਜਿਹੜੇ ਜਿੰਦਿਆਂ ਹੀ ਮਾਤਾ ਪਿਤਾ ਨੂੰ ਠੋਕਰਾਂ ਮਾਰ ਕੇ ਆਸ਼ਰਮਾਂ 'ਚ ਭੇਜ ਦੇਣ, ਉਹਨਾਂ ਲਈ ਜ਼ੀਰੋ ਨੇ। ਤੇ ਜਿਨ੍ਹਾਂ ਦੇ ਮਾਤਾ ਪਿਤਾ ਨੇ ਬੱਚਿਆਂ ਦੀ ਪਰਵਰਿਸ਼ ਕੀਤੀ ਹੋਵੇ ਤੇ ਬੱਚਿਆਂ ਨੇ ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਲਾਡ ਲਡਾਇਆ ਹੋਵੇ ਔਰ ਵੇਖਿਆ ਕਿ ਬੱਚੇ ਸਰਵਿਸਾਂ ਤੋਂ ਆਉਂਦੇ ਨੇ, ਸਰਵਿਸਾਂ ਤੇ ਡਿਊਟੀਆਂ ਕਰਦੇ ਨੇ, ਮਰਦ ਆਪਣੀ ਔਰਤ ਨੂੰ ਫੋਨ ਕਰਦਾ ਹੈ, ਪਾਪਾ ਜੀ ਦਾ ਕੀ ਹਾਲ ਹੈ, ਮਾਤਾ ਜੀ ਦਾ ਕੀ ਹਾਲ ਹੈ, ਖਿਆਲ ਕਰਨਾ, ਡਾਂਟਦਾ ਆਪਣੇ ਬੱਚਿਆਂ ਨੂੰ ਵੀ। ਇਹ ਹੁੰਦੇ ਸਾਡੇ ਸੰਸਕਾਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੱਥੇ ਤੱਕ ਮਾਂ ਦਾ ਜ਼ਿਕਰ ਆਉਂਦਾ ਨਾ, ਦੁਨੀਆ ਦਾ ਇਤਿਹਾਸ ਪੜ੍ਹ ਲਓ, ਮਾਂ ਨੂੰ ਅਦਬ ਸਤਿਕਾਰ ਜੇ ਦਿੱਤਾ ਤੇ ਬਾਬੇ ਨਾਨਕ ਨੇ ਦਿੱਤਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਪਹਿਲੇ ਸਮਿਆਂ ਦੇ ਵਿੱਚ ਬੱਚੀ ਪੈਦਾ ਹੁੰਦੀ ਸੀ ਨਾ, ਬੱਚੀ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ, ਜਿਸ ਨੂੰ ਕਹਿੰਦੇ ਨੇ ਭਰੂਣ ਹੱਤਿਆ। ਅਤੇ ਜੇ ਬੱਚੀ ਵਿਆਹੀ ਵੀ ਗਈ ਤੇ ਸਸੁਰਾਲ ਵਾਲਿਆਂ ਨੇ ਸਾੜ ਦਿੱਤਾ ਉਸ ਨੂੰ, ਦਹੇਜ ਦੀ ਖਾਤਰ। ਐਸਾ ਹੋ ਰਿਹਾ ਸਮਾਜ ਦੇ ਵਿੱਚ। ਤੇ ਜੇ ਕਿਤੇ ਉਸ ਔਰਤ ਦਾ ਪਤੀ ਗੁਜ਼ਰ ਜਾਏ ਤੇ ਨਾਲ ਸੜਨਾ ਲਾਜ਼ਮੀ ਕਰ ਦਿੱਤਾ ਉਸ ਔਰਤ ਨੂੰ, ਉਸ ਨੂੰ ਕਹਿੰਦੇ ਸਤੀ ਪ੍ਰਥਾ। ਇਹ ਗੁਰੂ ਬਾਬੇ ਨਾਨਕ ਦਾ ਹੀ ਮਿਸ਼ਨ ਸੀ, ਜਿਸ ਨੇ ਇਸ ਭੈਣ ਨੂੰ ਸਿਰ ਤੇ ਹੱਥ ਰੱਖ ਕੇ ਦਿਲਾਸਾ ਦਿੱਤਾ ਔਰ ਲੋਕਾਂ ਨੂੰ ਸਮਝਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਾਰੇ ਪੜ੍ਹੋ, ਕਿਉਂ ਸਾਰਿਆਂ ਨੂੰ ਗੱਲ ਚੇਤਾ ਹੋ ਜਾਵੇ। ਸੋ ਕਿਉ ਮੰਦਾ ਆਖੀਐ
ਜਿਤ ਜੰਮੈ
ਰਾਜਾਨ। ਅੱਜ ਦੁਨੀਆ ਦੇ ਵਿੱਚ ਸੰਤ, ਮਹਾਂਪੁਰਸ਼, ਗੁਰੂ, ਪੀਰ, ਨਬੀ ਪੈਦਾ ਹੋਏ, ਪੈਦਾ ਕਿਸ ਨੇ ਕੀਤੇ? ਔਰਤ ਨੇ। ਜੇ ਅਵਤਾਰਾਂ ਦੀ, ਦੇਵਤਿਆਂ ਦੀ, ਰਿਸ਼ੀਆਂ, ਮੁਨੀਆਂ, ਯੋਧਿਆਂ ਦੇ ਅੱਜ ਦਿਨ ਦਿਹਾੜੇ ਮਨਾਏ ਜਾਂਦੇ ਨੇ, ਯਾਦ ਕੀਤਾ ਜਾਂਦਾ ਹੈ, ਧਨ ਜਣੇਂਦੀ ਮਾਉ ਆਏ ਸਫਲ ਸੇ। ਜਿਸ ਮਾਂ ਨੇ ਪੈਦਾ ਕੀਤਾ ਹੋਵੇ, ਉਸ ਮਾਂ ਨੂੰ ਪੈਰ ਦੀ ਜੁੱਤੀ ਕਹਿਣੀ, ਕਿਆ ਕੋਈ ਇਨਸਾਫ ਹੈ? ਇਹ ਮਾੜੀ ਗੱਲ ਹੈ। ਬਾਬੇ ਨਾਨਕ ਨੇ ਡੰਕੇ ਦੇ ਜ਼ੋਰ 'ਚ ਕਿਹਾ, ਇਹ ਮਾਂ ਲਕਸ਼ਮੀ ਜੇ, ਇਹ ਦੇਵੀ ਜੇ, ਇਹ ਪੂਜਣ ਯੋਗ ਜੇ, ਇਸ ਤੋਂ ਬਿਨਾਂ ਸੰਸਾਰ ਅਧੂਰਾ ਹੈ। ਤਾਂ ਇੱਕ ਸ਼ਾਇਰ ਕਹਿੰਦਾ ਹੈ, ਮਾਂ ਹੁੰਦੀ ਵਿਹੜੇ ਦੀ ਸ਼ਾਨ। ਆਈ ਪਰਿਵਾਰ ਵਾਲਿਆਂ ਤੋਂ ਪੁੱਛ ਲਓ, ਜਦੋਂ ਮਾਂ ਬੈਠੀ ਕੁਝ ਨਾ ਕਰਦੀ ਹੋਵੇ ਨਾ, ਖੂੰਡੀ ਲੈ ਕੇ ਖੜਕਾਂਦੀ ਰਹਿੰਦੀ ਹੈ, ਚੌਕੀਦਾਰੀ ਕਰਦੀ ਰਹਿੰਦੀ ਹੈ, ਬਾਪੂ ਵੀ ਕਰਦਾ ਰਹਿੰਦਾ ਹੈ। ਮਾਂ ਹੁੰਦੀ ਵਿਹੜੇ ਦੀ ਸ਼ਾਨ, ਮਾਂ ਹੁੰਦੀ ਕਬੀਲੇ ਦੀ ਪ੍ਰਧਾਨ, ਮਰਦ ਲਈ ਉਹ ਹੁੰਦੀ ਗਹਿਣਾ, ਧੀ ਪੁੱਤਰਾਂ ਦੀ ਹੁੰਦੀ ਜਿੰਦ ਜਾਨ।